ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹੋਰ ਠੀਕ ਠਾਕ ਹੈ ਜੀ? ਅੱਜ ਦੀ ਬਾਈ ਵੀਡੀਓ ਹੈ ਜਿਹੜੀ, ਇਹ ਬਹੁਤੀ ਖਾਸ ਵੀਡੀਓ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਅੱਗੇ। ਰੱਬ ਜਾਣੇ ਬਾਈ ਕੋਈ ਕਬੂਤਰ ਛੱਡ ਗਿਆ ਜਾਂ ਫਿਰ ਕੋਈ ਕੱਢ ਕੇ ਲਿਆਇਆ ਹੋਣਾ, ਰਸਤੇ 'ਚ ਡਰਦਾ ਸਿੱਟ ਗਿਆ, ਮਤਲਬ ਕੋਈ ਵੀ ਗੱਲ ਹੋ ਸਕਦੀ ਹੈ ਨਾ। ਤੇ ਤੁਸੀਂ ਧਿਆਨ ਦਿਓ ਬਾਈ ਸਾਰੇ ਵੀਰ, ਵੀਡੀਓ ਕਰ ਦਿਓ ਸ਼ੇਅਰ ਤਾਂ ਜੋ ਕਬੂਤਰ ਨੇ ਜਿਹੜਾ ਮਾਲਕ ਹੈ ਅਸਲੀ ਉਹਨੂੰ ਮਿਲ ਸਕਣ ਜੀ। ਆ ਦੇਖੋ ਵੀਡੀਓ, ਇਹ ਕੋਈ ਕਬੂਤਰ ਗੇਰ ਗਿਆ ਜੀ।
ਇਹਦੇ ਪਛਾਣ ਤਾਂ ਆਪੇ ਲਊਗਾ ਅਗਲਾ।
ਆ ਦੇਖੋ, ਬੰਦੇ ਨੇ ਵੀਡੀਓ ਬਣਾ ਕੇ ਪਾਈ ਆ, ਆਪਣਾ ਸੱਜਣ ਹੈ ਜੀ, ਜਾਣ ਪਛਾਣ ਆਪਣਾ ਪਿੰਡ ਭਗੜਾਣੇ ਤੋਂ ਗੁਰਸੇਵਕ।
ਕਿਤੇ ਸੁਧਰ ਹੋ ਨਾ ਕੱਲ ਅੱਜ ਵੀ ਰੇਸ਼
ਠੀਕ ਹੈ ਜੀ, ਆ ਗੌਰ ਕਰਿਓ।
ਬਈ ਸੁਧਰ ਹੋਰ ਬੰਦਾ ਕੋਈ ਜੀਰੀ ਚ ਕਬੂਤਰ ਗਿਰ ਗਿਆ ਇਹ।
ਜਿਹਦੇ ਵੀ ਭਰਾ ਜਿਹਦੇ ਵੀ
ਕੱਟ ਕਰਿਆ ਸਾਰੇ ਜਿਹਦੇ ਹੈਗੇ ਪਛਾਣ ਕੇ ਬਾਈ ਉਹਨਾਂ ਦੇਖ ਲਓ, ਲੈ ਜਾਓ। ਟਿੰਬਰ ਪਰ ਮੁੰਡੇ ਕੋਲ ਆ ਗਏ, ਉਹਨੇ ਦੇ ਗਿਆ ਬੰਦਾ ਕੋਈ।
ਟਿੰਬਰ ਪਰ ਦੇ ਗਿਆ ਜੀ, ਮੈਂ ਤੁਹਾਨੂੰ ਨੰਬਰ ਸੈਂਡ ਕਰ ਦਿੰਦਾ ਦੋਏ।
ਲੱਖੀ ਨਾਮ ਮੁੰਡੇ ਦਾ ਟਿੰਬਰ ਪਰ ਉਹਦੇ ਕੋਲ ਆ ਗਿਆ ਤੇਰਾ। ਜਿਹਦੇ ਵਿੱਚ ਦੇਖ ਕੇ ਲਿਜਾ ਸਕਦਾ ਆਪਣੇ। ਦੋ ਤਿੰਨ ਵਜੇ ਰੱਖੇ ਆ, ਕਿਸੇ ਵੀ ਵਿੱਚ ਹੈ ਜੀ।
ਬਾਕੀ ਫਿਰ ਲੱਠੇ ਕਬੂਤਰ ਨੇ ਦੋ ਚਾਰ ਵਿੱਚ, ਬਾਕੀ ਸੀਲ ਕਬੂਤਰ ਨੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਵੀਡੀਓ ਨੂੰ ਤਾਂ ਜੋ ਜਿਹਦੇ ਹੈ ਅਸਲੀ ਮਾਲਕ ਦੇ ਉਹਦੇ ਤੱਕ ਪਹੁੰਚ ਸਕਣ ਜੀ। ਠੀਕ ਹੈ ਜੀ। ਗੁਰਸੇਵਕ ਭਗੜਾਣੇ ਦਾ ਵੀ ਨੰਬਰ ਦੇ ਦੇਣਾ ਤੇ ਇੱਕ ਨੰਬਰ ਹੋਰ ਹੈ ਬਾਈ, ਉਹਨਾਂ ਦਾ ਵੀ ਨੰਬਰ ਦੇ ਦੇਣਾ ਮੈਂ ਤੁਹਾਨੂੰ। ਨੰਬਰ ਨੋਟ ਕਰ ਲਿਓ ਮੇਰਾ ਵੀਰ, ਜਿਹਦੇ ਵੀ ਹੋਏ ਕਬੂਤਰ ਇਹ ਨੰਬਰ ਤੇ ਕਨੈਕਟ ਕਰਕੇ ਲਿਜਾ ਸਕਦਾ ਬੰਦਾ। ਅਠਾਨਵੇਂ ਜ਼ੀਰੋ ਤੇਤੀ ਅਠੱਤਰ ਤਿੰਨ ਸੌ ਵੀਹ, ਅਠਾਨਵੇਂ ਜ਼ੀਰੋ ਤੇਤੀ ਅਠੱਤਰ ਤਿੰਨ ਸੌ ਵੀਹ, ਇੱਕ ਤਾਂ ਇਹ ਨੰਬਰ ਹੈ ਜੀ। ਤੇ ਦੂਜਾ ਨੰਬਰ ਹੈ ਜੀ ਅਠੱਤਰ ਅੱਠ ਸੌ ਅਠਾਸੀ ਉਨਤਾਲੀ ਨੌ ਸੌ ਇਕਾਨਵੇਂ, ਅਠੱਤਰ ਅੱਠ ਸੌ ਅਠਾਸੀ ਉਨਤਾਲੀ ਨੌ ਸੌ ਇਕਾਨਵੇਂ। ਬਾਈ ਯਾਰ ਜਿਹੜੇ ਵੀ ਭਰਾ ਨੇ ਇਹ ਕੰਮ ਕਰਿਆ ਹਨਾ, ਵੀ ਕਬੂਤਰ ਗੇਰ ਕੇ ਗਿਆ ਜਾਂ ਕੱਢ ਕੇ ਲੈ ਗਿਆ ਜਾਂ ਪੈਸੇ ਗੇਰ ਤੇ, ਬਾਈ ਬਹੁਤ ਮਾੜੀ ਗੱਲ ਹੈ ਆਪਣੇ ਕਬੂਤਰਬਾਜ਼ਾਂ ਲਈ ਖਾਸ ਕਰਕੇ। ਨਹੀਂ ਸਾਂਭ ਹੁੰਦੇ ਬਾਈ ਕਿਸੇ ਨੂੰ ਦੇ ਦਿਓ। ਜੇ ਕਿਸੇ ਨੇ ਚੋਰੀ ਕਰਕੇ ਕੱਢੇ ਆ ਜਾਂ ਕੋਈ ਇਦਾਂ ਦਾ ਕੰਮ ਕਰਿਆ ਤੇ ਉਹਦੇ ਖਾਤਰ ਵੀ ਬਹੁਤ ਮਾੜੀ ਗੱਲ ਹੈ ਹਨਾ, ਬਹੁਤ ਗਲਤ ਕੰਮ ਕਰਿਆ, ਕਿਸੇ ਦਾ ਸ਼ੌਂਕ ਨਹੀਂ ਖਰਾਬ ਕਰਨਾ ਚਾਹੀਦਾ। ਤੇ ਜਿੰਨੇ ਵੀ ਬਾਈ ਆਪਣੇ ਨਾਲ ਭਰਾ ਜੁੜੇ ਹੋਏ ਨੇ Kalu Sahora Group ਉਨਾਹਠ ਗਿਆਰਾਂ ਉਨਾਹਠ ਗਿਆਰਾਂ ਗੱਲ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਵੀਰਾਂ ਨੂੰ ਵੀ ਇਹ ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਰ ਇੱਕ ਗਰੁੱਪ 'ਚ ਜਾਣੀ ਚਾਹੀਦੀ ਹੈ। ਜਿਹਦੇ ਭਰਾ ਦੇ ਇਹ ਕਬੂਤਰ ਨੇ, ਜਾਨਵਰ ਨੇ, ਪੰਛੀ ਨੇ, ਉਹਦੇ ਤੱਕ ਪਹੁੰਚਣੇ ਚਾਹੀਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।